ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ, ਬਲਰਾਜ ਸਿੰਘ ਉਹਨਾਂ ਕੋਲ ਪਹੁੰਚੇ ਆਪਾਂ ਕੰਗ ਡੇਅਰੀ ਫਾਰਮ ਤੇ। ਅੱਜ ਫੇਰ ਤੁਹਾਨੂੰ ਬੜੇ ਕਮਾਲ ਦੀਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਚੋਂ ਤਿੰਨ ਸੂਈਆਂ ਵਾ ਤੇ ਇੱਕ ਗੱਭਣ ਆ। ਤੇ ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ, ਭਾਵੇਂ ਆਪਣੇ ਕੰਡੇ ਲਿਆਓ, ਲੀਟਰ ਲਿਆਓ, ਜਿਸ ਤਰ੍ਹਾਂ ਵੀ ਕਿਸੇ ਦੀ ਤਸੱਲੀ ਹੁੰਦੀ ਆ ਆਪਣੀਆਂ ਤਸੱਲੀਆਂ ਕਰੋ ਤੇ ਫਿਰ ਪਸ਼ੂ ਖਰੀਦੋ ਜੀ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਬਾਕੀ ਆਹ ਚਾਰ ਝੋਟੀਆਂ ਵਾ, ਦੋ ਝੋਟੀਆਂ ਜੇ ਇੱਕ ਹੋਰ ਤੁਹਾਨੂੰ ਦਿਖਾਈਆਂ ਵਾ ਪਹਿਲਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਮਹਾਰਾਜ।
ਹੋਰ ਠੀਕ ਠਾਕ ਜੀ?
ਬਿਲਕੁਲ ਠੀਕ ਹੈ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੇ, ਅੱਜ ਤਾਂ ਚੰਗੀ ਰੌਣਕ ਲਾਈ ਆ ਤੇ।
ਹਾਂਜੀ, ਪੂਰੀ ਰੌਣਕ ਲਾਈ ਹੈ, ਇਹ ਤੇ ਚਲ ਗਈਆਂ ਚਾਰ ਝੋਟੀਆਂ ਵਿੱਚ।
ਅੱਛਾ, ਠੀਕ ਹੈ, ਠੀਕ ਆ।
ਹਾਂਜੀ, ਉਹ ਵੀ ਬੜੀਆਂ ਕਮਾਲ ਦੀਆਂ। ਹਾਂਜੀ,
ਤੇ ਇਹ ਦੋ ਝੋਟੀਆਂ ਹੁਣੇ ਆਪਾਂ ਵੱਖਰੀਆਂ ਪਾਈਆਂ ਹਨਾ ਉਹ, ਤੇ ਅੱਜ ਹੁਣ ਆਪਾਂ ਚਾਰ ਝੋਟੀਆਂ ਦਿਖਾਉਣੀਆਂ ਨਾ ਵੀਡੀਓ 'ਚ, ਤਿੰਨ ਸੂਈਆਂ ਤੇ ਇੱਕ ਗੱਭਣ ਆ।
ਹਾਂ, ਉਹ ਵੱਖਰੀਆਂ ਪਾਈਆਂ। ਹਾਂਜੀ, ਚਾਰ ਝੋਟੀਆਂ ਫੜਾਉਣ। ਜੀ ਜੀ।
ਤੇ ਕਿਹੜੇ ਏਰੀਏ ਦੀਆਂ ਝੋਟੀਆਂ ਵਾਲੀਆਂ?
ਇਹ ਗੰਗਾ ਨਗਰ ਦੀਆਂ ਜੀ।
ਅੱਛਾ, ਇਹ ਗੰਗਾ ਨਗਰ ਦੀਆਂ ਸਾਰੇ।
ਹਾਂ, ਇਹ ਗੰਗਾ ਨਗਰ ਦੀਆਂ ਬਾਰਡਰ ਦੀਆਂ ਮੱਝਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਨਾਮ ਦੱਸ ਦੇ ਕਰੀ।
ਨਾਮ ਬਲਰਾਜ ਸਿੰਘ ਹੈ ਜੀ, ਪਿੰਡ ਕਾਜੀਕੋਟ, ਪੁਲਿਸ ਲਾਈਨ ਦੇ ਲਾਗੇ, ਸਿੱਧਾ ਰੋਡ ਝਬਾਲ ਰੋਡ ਤੋਂ ਵੀ ਆਈਦਾ ਤੇ ਪੁਲਿਸ ਲਾਈਨ ਲਾਗੋਂ ਵੀ ਆਈਦਾ।
ਹਾਂਜੀ, ਠੀਕ ਆ। ਅੰਮ੍ਰਿਤਸਰ ਰੋਡ ਤੋਂ ਵੀ ਆ ਜਾਈਦਾ ਹਨਾ, ਪੁਰਾਣਾ ਜਿਹੜਾ ਅੰਮ੍ਰਿਤਸਰ ਵਾਲਾ ਰੋਡ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਫੋਨ ਨੰਬਰ ਹੀ ਬੋਲ ਦਿਓ।
ਤਿਰਾਸੀ ਸੱਠ ਬੱਤੀ ਸੱਠ ਤੇਤੀ।
ਠੀਕ ਆ। ਤੇ ਬਾਕੀ ਜਿੱਦਾਂ ਤੁਸੀਂ ਹਰ ਵਾਰੀ ਕਹਿੰਦੇ ਹੁੰਦੇ ਆ ਵੀ ਆਪਣਾ ਚੋ ਚਵਾ ਕੇ ਤਸੱਲੀ ਕਰਕੇ ਖੜ।
ਹਾਂਜੀ, ਦੋ ਟਾਈਮ ਤਿੰਨ ਟਾਈਮ ਆਪਣੀ ਚੋ ਕੇ ਤਸੱਲੀ ਕਰਨ, ਦੁੱਧ ਅੱਧਾ ਲੀਟਰ ਵੱਧ ਨਿਕਲੂ, ਘੱਟ ਨਿਕਲੂ।
ਹਾਂਜੀ, ਠੀਕ ਹੈ, ਠੀਕ ਆ, ਠੀਕ ਹੈ।
ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਹਾਂਜੀ।
ਮਗਰ ਕੀ ਜੇ ਇਹਦੇ?
ਮਗਰ ਇਹਦੇ ਕੱਟਾ ਜੀ ਹਰਪ੍ਰੀਤ ਜੀ।
ਮਗਰ ਇਹਦੇ ਕੱਟਾ ਆ।
ਹਾਂਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀ ਪੰਦਰਾਂ ਕੁ ਦਿਨ ਹੋ ਗਏ ਜੀ।
ਮਤਲਬ ਦੁੱਧ ਤੇ ਆ ਗਈ ਆ।
ਹਾਂ, ਇਹ ਦੁੱਧ ਤੇ ਆ ਗਈ ਆ।
ਕਿੰਨਾ ਇਹਦੇ ਕੋਲ ਦੁੱਧ?
ਇਹ ਕੋਲ ਵੀਹ ਲੀਟਰ ਤਿਆਰ ਹੈ ਜੀ।
ਅੱਛਾ, ਠੀਕ ਹੈ।
ਹਾਂਜੀ, ਦੋਹਰੇ ਬਣਾਈਏ।
ਨਹੀਂ ਤੇ ਆ ਥਾਣੇ ਦੇ ਕਰੀ ਲਾਗੇ ਤਾਂ ਦੇਖ ਸਕਦੇ ਜੀ, ਗਾੜ ਇਹਦੀ ਚੰਗੀ ਆ। ਤੇ ਉਤਨਾ ਵੀਹ ਲੀਟਰ ਬਿਲਕੁਲ ਤਿਆਰ ਮੌਕੇ ਤੇ।
ਹਾਂ, ਗਾੜ ਹੀ ਹੈ ਜੀ, ਸਾਢੇ ਤਿੰਨ ਕਿਲੋ ਹੋਊ ਹਰਪ੍ਰੀਤ ਜੀ।
ਅੱਛਾ,
ਪਿਓਰ ਬਾਰਡਰ ਏਰੀਏ ਦੀ ਮੱਝ ਆ, ਨੀਲੀ ਰਾਵੀ ਕ੍ਰੋਸ ਆ ਜੀ।
ਤੇ ਤੇ ਦੁੱਧ ਵੀਹ ਲੀਟਰ ਗੱਲਾਂ ਵਾਲਾ ਕਿ ਕੰਡੇ ਵਾਲਾ?
ਬਿਲਕੁਲ ਕੰਡੇ ਵਾਲਾ, ਕੋਈ ਗੱਲ ਵਾਲਾ ਨਹੀਂ ਜੀ।
ਅੱਛਾ
ਹਾਂ, ਚੱਡਾ ਨਾ ਵੇਖੋ, ਕੋਈ ਨਾ ਵੇਖੋ, ਕੋਈ ਟਾਈਮ ਨਹੀਂ ਹਰਪ੍ਰੀਤ ਜੀ ਇਹਨਾਂ ਨੂੰ ਲੱਗਾ, ਟਾਈਮ ਟੂ ਟਾਈਮ ਆ।
ਅੱਛਾ, ਹਾਂਜੀ ਹਾਂਜੀ, ਠੀਕ ਆ।
ਹਾਂਜੀ,
ਇਹ ਆ ਵੀ ਸੂਈਆਂ ਸਵਾਈਆਂ ਇਹਨਾਂ ਦੀ ਚਵਾਈਆਂ ਹੋ ਜਾਣੀਆਂ ਵਾ ਨਾ,
ਹੋ ਜਾਣੀਆਂ ਜਿੰਨੇ ਦਿਨਾਂ ਮਰਜ਼ੀ, ਦੋ ਟਾਈਮ ਤਿੰਨ ਟਾਈਮ ਕੋਈ ਕਰ ਲਿਆ, ਉਹਦੀ ਤਸੱਲੀ ਹੋਵੇ ਉਹ।
ਜਿੱਦਾਂ ਕਿਸੇ ਦੀ ਤਸੱਲੀ ਹੁੰਦੀ ਕਰਕੇ। ਠੀਕ ਹੈ, ਖੋਲੋ ਹਾਂ ਫਿਰ ਤੋਰੀਏ ਕਰੀ।
ਹਾਂਜੀ ਆ ਹਾਂਜੀ।
ਤੇ ਸੂਆ ਕਿੰਨਵਾਂ ਸੂਈ ਜੇ?
ਸੂਆ ਦੂਜਾ ਤੇ ਮੂੰਹ ਚਾਰ ਦੰਦ। ਉਹ ਗੇਟ
ਆਹ ਦੇਖ ਸਕਦੇ ਜੀ, ਦੂਸਰਾ ਸੂਆ ਇਹ ਜਿਹੜਾ ਕਹਿੰਦੇ ਵੀ ਸੂਈ ਆ,
ਹੌਲੀ ਕਰਾ।
ਪੂਰੀ ਭਾਰੀ ਆ ਮੱਝ। ਬਾਕੀ ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਰੱਖਦੀ ਆ, ਵਿਖਾਵਾ ਜਿਹੜਾ ਕਹਿੰਦੇ ਵੀ ਇਹਦਾ ਥੋੜਾ ਇਦਾਂ ਦਾ ਹੀ ਆ, ਪਰ ਦੁੱਧ ਜਿਹੜਾ ਕੋਈ ਆਪਣਾ ਦੋ ਟਾਈਮ ਚੋ ਕੇ ਲੈ ਜੇ। ਇਹ ਕਿਹੜੀਆਂ ਜਾਂ ਮੰਡੀ 'ਚ ਬੱਝੀਆਂ ਵਾ, ਘਰਾਂ 'ਚ ਬੱਝੀਆਂ ਵਾ, ਬੱਚਿਆਂ ਦਾ ਥੋੜਾ ਜਿਹਾ ਵੱਧ ਕਰਦੀਆਂ। ਆਹ ਦੇਖ ਸਕਦੇ ਥੱਲੇ ਦੋ ਦੋ ਡੰਗ ਚਵਾਈ ਜਿਹੜੀ ਇਹਨਾਂ ਦੀ ਹੋ ਜਾਣੀ ਆ।
ਬਾਕੀ ਜਿਸ ਤਰ੍ਹਾਂ ਕਿਸੇ ਵੀਰ ਦੀ ਤਸੱਲੀ ਹੁੰਦੀ ਆ ਆਪਣੀ ਕਰਕੇ ਖੜੇ। ਤੇ ਬਾਕੀ ਪੂਰੀ ਭਾਰੀ ਮੱਝ ਆ, ਚੰਗੇ ਕੱਦ ਕਾਠ ਦੀ ਆ, ਚੰਗੇ ਸਟਰਕਚਰ ਦੀ ਆ। ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਤੇ ਹਰਪ੍ਰੀਤ ਜੀ ਇਹਦਾ ਭਾਵੇਂ ਮਤਲਬ ਦੋ ਲੱਖ ਕਰ ਲਓ, ਦੁੱਧ ਇੰਨਾ ਵਾ, ਬਾਕੀ ਰਾਜੀ ਆ, ਵੱਡੀ ਮੱਝ ਆ, ਹਾਂ ਬਰੀਡ ਚੰਗੀ ਆ।
ਹਾਂਜੀ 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 ਹਾਂਜੀ।
ਹਾਂਜੀ, ਤੇ ਇਹਦਾ ਰੇਟ ਮਤਲਬ ਇੱਕ ਲੱਖ ਨੱਬੇ ਹਜ਼ਾਰ।
ਇੱਕ ਲੱਖ ਤੇ ਨੱਬੇ ਹਜ਼ਾਰ ਕਰ ਦਈਏ ਹੋਰ ਮਾਨਤਾਨ
ਹਾਂਜੀ, ਕਰ ਲਓ ਤੁਸੀਂ, ਜੇ ਉਹਨਾਂ ਚੋਂ ਕਰਾਤਾ ਇਹ ਚੋਂ ਕਰਾ ਲਓ।
ਇਹਨਾਂ ਚੋਂ ਵੀ ਕਰ ਦਈਏ ਫਿਰ
ਕਿੰਨਾ ਕਰ ਲਈ ਜੀ?
ਸੱਤਰ ਦੀ ਦੇ ਦਈਏ, ਇੱਕ ਸੱਤਰ ਦੀ,
ਫਿਰ ਹਾਂ ਨਾ ਹੋਊਗੀ ਜੀ ਹਰਪ੍ਰੀਤ ਜੀ, ਇੱਕ ਸੱਤਰ ਦੀ ਹਾਂ ਨਾ।
ਫਿਰ ਇੱਕ ਸੱਠ ਦੀ ਕਰੀਏ। ਹਾਂ ਨਾ
ਨਹੀਂ ਸੱਠ ਨਾਲ ਹਰਪ੍ਰੀਤ ਦੀ ਕੰਮ ਰੋਜ਼ ਨਹੀਂ ਆਉਣਾ, ਬੜੀ ਖੇਚਲ ਆਉਂਦੀ, ਡੰਗਰ ਲੱਭਣਾ ਵੀਹ ਕਿਲੋ ਵਾਲਾ ਡੰਗਰ ਜਿਹੜਾ ਨਹੀਂ ਲੱਭਦਾ।
ਨਹੀਂ ਨਹੀਂ ਆ ਜਾਣਾ ਰੋਕ। ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ ਹੁੰਦਾ, ਹੋ ਜੂਗੀ।
ਹਾਂਜੀ, ਇੱਕ ਪੈਂਹਠ ਦੀ ਕਰ ਦਿੰਦੇ
ਨਹੀਂ ਸੱਠ ਦੀ ਕਰ ਦਈਏ ਪੂਰੇ ਦੀ।
ਫਿਰ ਹਾਂ ਨਾ ਹੀ ਹੋਣੀ ਹਰਪ੍ਰੀਤ ਜੀ, ਕੋਈ ਛੋਟ ਛਾਪਾ ਸੌ ਹੋ ਜੇ ਦੋ ਸੌ ਹੋ ਜੇ ਉਹ ਕਰਾਂਗੇ, ਤੇ ਉਹ ਇੱਕ ਸੱਠ ਦੀ ਹਾਂ ਨਾ ਹੀ ਆ।
ਠੀਕ ਆ ਠੀਕ ਆ ਠੀਕ ਆ ਜੀ।
ਹਾਂਜੀ ਹਾਂਜੀ, ਦੋ ਟਾਈਮ ਚੋਲੇ ਆਪਣਾ ਕੋਈ
ਤੇ ਦੁੱਧ ਕੋਈ ਆਪਣਾ ਚੋ ਕੇ ਖੜੇ ਹਨਾ। ਠੀਕ ਆ ਜੀ। ਬਾਕੀ ਇਹ ਆ ਵੀ ਜਿਸ ਤਰ੍ਹਾਂ ਇਹੋ ਜਿਹੀਆਂ ਮੱਝਾਂ ਹੁੰਦੀਆਂ ਵਾ, ਕਈ ਵਾਰੀ ਜਦੋਂ ਸਫ਼ਰ 'ਚ ਜਾਂਦੀਆਂ ਵਾ, ਕਈ ਵਾਰੀ ਜਾ ਕੇ ਦੁੱਧ ਦਾ ਥੋੜ੍ਹਾ ਬਹੁਤਾ ਉੱਪਰ ਥੱਲੇ ਕਰ ਜਾਂਦੇ।
ਉਹ ਤੇ ਪਾਉਣਾ ਹੀ ਅਸੀਂ ਵੀ ਲਿਆਉਂਦੇ ਆ, ਅਸੀਂ ਵੀਡੀਓ ਉਦੋਂ ਤੇ ਪਾ ਹੀ ਨਹੀਂ ਦਿੰਦੇ।
ਹਾਂਜੀ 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 ਹਾਂਜੀ।
ਹੁਣ ਇਹ ਚੌਥੇ ਦਿਨ ਵੀਡੀਓ ਪਾਉਣ ਲੱਗੇ ਆ, ਫਿਰ ਇਹ ਮਤਲਬ ਦੋ ਦਿਨ ਦੁੱਧ ਘਟਦਾ, ਮੁੜ ਕੇ ਵਧਣਾ ਸ਼ੁਰੂ ਹੋ ਜਾਂਦਾ।
ਫਿਰ ਇੱਕ ਵਾਰੀ ਜਾ ਕੇ ਘੱਟ ਜਾਂਦਾ ਵਾ, ਤੇ ਜਦੋਂ ਬੰਦੇ ਨੇ ਪਹਿਲਾਂ ਇੱਥੋਂ ਹੀ ਚੋਇਆ ਹੋਵੇ, ਫਿਰ ਜਦੋਂ ਜਾ ਕੇ ਥੋੜ੍ਹਾ ਘੱਟ ਵੀ ਜਾਵੇ ਫਿਰ ਇੰਨਾ ਮਹਿਸੂਸ ਨਹੀਂ ਹੁੰਦਾ।
ਹਾਂਜੀ, ਘਟਦਾ, ਹਾਂ ਫਿਰ ਨਹੀਂ ਹੁੰਦਾ ਮਤਲਬ।
ਤੇ ਇਹ ਤੋਂ ਚੰਗਾ ਇਹ ਆ ਵੀ ਪਹਿਲਾਂ ਇੱਥੋਂ ਚੋ ਕੇ ਖੜੋ, ਫਿਰ ਅਗਲੇ ਨੂੰ ਵੀ ਮਨ 'ਚ ਤਸੱਲੀ ਹੁੰਦੀ ਹੈ ਵੀ ਹਾਂ ਆਪਾਂ ਉੱਥੇ।
ਤਾਂ ਹੀ ਹਰਪ੍ਰੀਤ ਜੀ ਆਪਾਂ ਵੀਡੀਓ ਕਹਿੰਦੇ ਨਹੀਂ ਵੀ ਗਰੰਟੀ ਲੈ ਜਾਓ, ਘਰ ਚੋਲੋ, ਘਰ ਜਾ ਕੇ ਨਾ ਥੋੜਾ ਬਹੁਤਾ ਘਟਣਾ ਹੁੰਦਾ ਵਾ, ਤੇ ਇੱਥੇ ਚੋ ਲੈਣਗੇ, ਉਹਨਾਂ ਨੂੰ ਪਤਾ ਹੋਊ ਵੀ ਹੱਥੀਂ ਚੋਈਆਂ ਮੱਝਾਂ, ਤੇ ਦਿਹਾੜੀ ਡਾਂਗ ਘਟੂਗਾ ਫਿਰ ਵੱਧ ਜਾਣਾ।
ਹਾਂਜੀ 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 ਹਾਂਜੀ। ਇਹ ਆ ਵੀ ਸਾਹ ਵਾਲੀਆਂ ਚੀਜ਼ਾਂ ਵਾ, ਗਰੰਟੀ ਕੋਈ ਨਹੀਂ।
ਹਾਂਜੀ ਹਾਂਜੀ
ਤੇ ਇਹ ਆ ਵੀ ਤਸੱਲੀ ਕੋਈ ਜਿੱਦਾਂ ਮੈਂ ਤਸੱਲੀ ਆਪਣੀ ਜਿੱਦਾਂ ਮਰਜ਼ੀ ਕਰੋ।
ਹਾਂ, ਤਸੱਲੀ ਆਪਣੀ ਕਰੋ, ਗਰੰਟੀ ਕੋਈ ਨਹੀਂ। ਹਾਂਜੀ
ਤੇ ਹੁਣ ਆ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਹਾਂਜੀ, ਦੂਸਰੇ ਨੰਬਰ ਤੇ
ਆਹ ਦੇਖ ਸਕਦੇ ਥੱਲੇ ਇਹ ਵੀ ਚੰਗੀ ਬਣੀ, ਇਹ ਤਾਂ ਤਾਜ਼ੀ ਸੂਈ ਜਾਪਦੀ ਜੇ।
ਇਹ ਹਰਪ੍ਰੀਤ ਚੌਥੇ ਦਿਨ ਦੀ ਆ।
ਅੱਛਾ
ਹਾਂ, ਕੋਈ ਬੋਲਾ ਲਾ ਲੇ, ਕੋਈ ਦੁੱਧ ਲਾ ਲੇ।
ਅੱਛਾ,
ਹਾਂਜੀ, ਇਹ ਦੋ ਟਾਈਮ ਤਿੰਨ ਟਾਈਮ ਚੋਵੇ, ਸਾਢੇ ਸਤਾਰਾਂ ਕਿਲੋ ਇਹ ਥੱਲੇ ਦੁੱਧ, ਚੌਂ ਦਿਨਾਂ ਦੀ ਸੂਈ ਥੱਲੇ ਬੋਲਾ, ਇਹ ਵੀ ਵੀਹ ਕਿਲੋ ਦੀ ਮਾਲਕਣ ਆ।
ਤਿਆਰ ਮੌਕੇ ਤੇ। ਅੱਛਾ ਠੀਕ ਹੈ।
ਹਾਂਜੀ, ਦੂਜਾ ਇਹਦਾ ਸੂਆ ਕੱਟੀ ਮਗਰ ਆ, ਨਾੜੂ ਗਿੱਲਾ ਨਾਲ।
ਮਗਰ ਕੀ ਨਾੜੋ ਜਿਹੜਾ ਬੱਚੇ ਦਾ ਤਾਜ਼ਾ ਹੀ ਨਾਲ ਆਪਾਂ ਦੇਖ ਸਕਦੇ।
ਹਾਂ ਆ ਵੇ ਲੋ, ਹਾਂ ਆ ਵੇ।
ਠੀਕ ਹੈ ਜੀ।
ਹਾਂਜੀ
ਤੇ ਆ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ, ਤੇ ਬਾਕੀ ਗਾਰਡ ਇਹਦੀ ਵੀ ਚੰਗੀ ਆ।
ਹਾਂਜੀ, ਗਾੜ ਚੰਗੀ ਆ।
ਖੋਲੋ ਫਿਰ ਤੋਰੀ ਇਹਨਾਂ ਵੀ।
ਚਵਾਈ ਵੀ ਹਰਪ੍ਰੀਤ ਜੀ ਨੰਬਰ ਇੱਕ ਇਹਦੀ ਵੀ ਬਹੁਤ ਚਵਾਈ ਲੱਗੀ ਆ।
ਠੀਕ ਹੈ ਜੀ। ਨਾ ਦੇਖ ਸਕਦੇ ਜੀ,
ਇਹ ਮਿੱਠੀਆਂ ਮੱਝਾਂ ਗੰਗਾ ਨਗਰ ਦੀਆਂ ਜੀ।
ਇਹ ਗੰਗਾ ਨਗਰ ਦੀਆਂ। ਬਾਕੀ ਦੋ ਝੋਟੀਆਂ ਹਰਿਆਣੇ ਦੀਆਂ ਤੁਹਾਨੂੰ ਪਹਿਲਾਂ ਦਿਖਾਈਆਂ ਸੀ ਬੁਮਾਨੀ ਦੀਆਂ, ਉਹਨਾਂ ਕੋਲ ਵੀ ਬਾਈ ਬਾਈ ਲੀਟਰ ਦੁੱਧ ਤਿਆਰ ਆ ਮੌਕੇ ਤੇ, ਉਹ ਵੱਖਰੀ ਵੀਡੀਓ 'ਚ ਪਾਈਆਂ।
ਹਾਂਜੀ, ਇਹ ਗੰਗਾ ਨਗਰ ਦੀਆਂ ਚਾਰੇ ਜੀ। ਹੌਲੀ ਤੋਰੇ ਨੂੰ
ਥੋੜਾ ਭੱਜਦੀਆਂ ਬਸ, ਉਸ ਤਰ੍ਹਾਂ ਥੋੜਾ ਡਰਦੀਆਂ ਡਰਦੀਆਂ ਵਾ, ਬਾਕੀ ਉਸ ਤਰ੍ਹਾਂ ਸ਼ਾਂਤ ਸੁਭਾਅ ਦੀਆਂ ਵਾ। ਆਹ ਦੇਖ ਸਕਦੇ ਥੱਲੇ ਤੇ, ਬਾਕੀ ਪਿੱਠ ਪੁੜੇ ਦਾ ਵੀ ਇੱਕ ਵਾਰੀ ਦੇਖ ਸਕਦੇ ਆ, ਚੰਗੀ ਆ।
ਆਹ ਦੇਖ ਸਕਦੇ ਜੀ। ਤੇ ਇਹਦਾ ਵੀਰ ਜੀ ਫਿਰ ਮੁੱਲ?
ਹਰਪ੍ਰੀਤ ਜੀ, ਮੁੱਲ ਤੇ ਕਰਨ ਨੂੰ ਇਹਦਾ ਵੀ ਡੇਢ ਹੀ ਕਰੀਏ।
ਹਾਂਜੀ,
ਹਾਂਜੀ,
ਕਿੰਨੇ ਦੀ ਦੇ ਦਈਏ?
ਇਹ ਪੂਰੇ ਡੇਢ ਦੀ।
ਪੂਰੇ ਡੇਢ ਦੀ ਨਾ ਦਈਏ, ਕਰ ਦੋਗੇ ਮਾਨਤਾ ਨਾ?
ਹਾਂਜੀ, ਪੂਰੇ ਕਰ ਲਓ ਥੋੜਾ ਬਹੁਤਾ ਜਿੰਨਾ ਕਰਨਾ ਹੈਗੀ।
ਆਪ ਹੀ ਕਰ ਦੋਗੇ?
ਮਤਲਬ ਵੀਹ ਕਿਲੋ ਵਾਲੀ ਹੈ, ਚਾਰ ਦਿਨ ਦੀ ਸੂਈ ਥੱਲੇ ਵੇਖ ਲਓ ਦੁੱਧ, ਮਤਲਬ ਸਾਢੇ ਸਤਾਰਾਂ ਕਿਲੋ ਦੁੱਧ ਆ।
ਪੰਤਾਲੀ ਦੇ ਦਈਏ?
ਚਲੋ ਪੰਤਾਲੀ ਦੇ ਦਿਓ,
ਚਾਲੀ ਦੀ
ਚਾਲੀ ਦੀ ਨਾ ਕਰੋ, ਪੰਤਾਲੀ ਦੀ ਕਰ ਦਿਓ।
ਜਾਣ ਦੋ, ਚਾਲੀ ਦੀ।
ਚਲੋ ਠੀਕ ਹੈ ਹਰਪ੍ਰੀਤ ਜੀ, ਚਾਲੀ ਨਹੀਂ, ਚਾਲੀ ਦੀ ਹਰਪ੍ਰੀਤ ਜੀ ਨਾ, ਪੰਜ ਪੰਜ ਕਢਾਈ ਜਾਓ, ਬੜੀ ਖੇਚਲ ਆਉਂਦੀ।
ਪੈਂਤੀ ਪੈਂਤੀ ਦੀ ਜਾਣ ਦੋ। ਨਹੀਂ ਨਹੀਂ,
ਚਲੋ ਮਤਲਬ ਗੰਗਾ ਨਗਰੋਂ ਥੋੜੀ ਬਹੁਤੀ ਭਾਅ ਨਾ ਮਿਲ ਜਾਏ, ਪਰ ਹੈ ਦੁੱਧ ਵਾਲੀਆਂ।
ਹਾਂਜੀ,
ਉਧਰ ਦੀਆਂ ਮੱਝਾਂ ਲੰਬਾ ਦੁੱਧ ਦਿੰਦੀਆਂ ਤੇ ਦੁੱਧ ਵਾਲੀਆਂ ਮੱਝਾਂ।
ਪੈਂਤੀ ਦੀ ਜਾਣ ਦੀ, ਇੱਕ ਪੈਂਤੀ ਦੀ, ਇੱਕ ਪੈਂਤੀ ਦੀ।
ਚਲੋ ਹਾਂ ਨਾ ਹੀ ਹੋਊਗੀ ਜੀ ਹਰਪ੍ਰੀਤ ਜੀ, ਇੱਕ ਪੈਂਤੀ ਦੀ।
ਠੀਕ ਹੈ ਜੀ।
ਹਾਂਜੀ, ਕੱਟੀ ਮਗਰ ਜੋ।
ਮਗਰ ਇਹਦੇ ਕੱਟੀ ਆ।
ਹਾਂਜੀ
ਤੇ ਹੁਣ ਆਹ ਜਿਹੜੀ ਆ ਗਈ ਜੇ।
ਹਾਂਜੀ, ਇਹ ਪਹਿਲਾ ਸੂਆ ਝੋਟੀ ਜੋ ਜੀ, ਛੇ ਦੰਦ ਹਰਪ੍ਰੀਤ ਜੀ।
ਅੱਛਾ, ਠੀਕ ਆ।
ਹਾਂਜੀ, ਇਹ ਕੋਲ ਦੁੱਧ ਹੈਗਾ ਬਾਰਾਂ ਕਿਲੋ ਜੀ।
ਇਹਦੇ ਕੋਲ ਦੁੱਧ? ਅੱਛਾ, ਤਿਆਰ ਮੌਕੇ ਤੇ।
ਹਾਂ, ਤਿਆਰ ਹੈ, ਸੂਈ ਵੀਹਾਂ ਦਿਨਾਂ ਦੀ,
ਇਹਦੇ ਕੋਲ ਵੀਹ ਪੰਜੀਆਂ ਦਿਨਾਂ ਦੀ ਸੂਈ। ਮਗਰ ਕੀ ਇਹਦੇ?
ਕੱਟਾ ਜੀ।
ਮਗਰ ਇਹਦੇ ਕੱਟਾ ਆ।
ਹਾਂਜੀ
ਤੇ ਥਾਣੇ ਤੇ ਦੇਖ ਸਕਦੇ ਜਾਂ ਟੱਕ ਟੁੱਕ ਜੇ ਲੱਗੇ ਥੋੜੇ ਬਹੁਤੇ ਜਿਹੜੇ ਆਪਾਂ ਦੇਖ ਸਕਦੇ ਜੀ। ਤੋਰੋ ਹਾਂ ਫਿਰ ਇੱਕ ਦਿਨ। ਦੁੱਧ ਹੁਣ ਮੌਕੇ ਤੇ ਜਿਹੜਾ ਕਹਿੰਦੇ ਵੀ ਬਾਰਾਂ ਲੀਟਰ ਹੈਗਾ ਹੈ।
ਹਾਂਜੀ
ਸੂਆ ਇਹਦਾ ਪਹਿਲਾ ਆ। ਬਾਕੀ ਪਿੱਠ ਪੁੜੇ ਤੇ ਵੀ ਝੋਟੀ ਚੰਗੀ ਆ, ਥੱਲੇ ਵੀ ਸਫਾਈ ਆ। ਲੈ ਜਾਓ ਜੀ। ਬਾਕੀ ਇਹ ਵੀ ਆਪਣੀ ਚੋ ਚਵਾ ਕੇ ਖੜੋ ਇੱਥੋਂ, ਥਣ ਥੁਣ ਚੰਗੀ ਤਰ੍ਹਾਂ ਵੇਖ ਕੇ ਖੜੋ। ਤੇ ਇਹਦਾ ਫਿਰ ਮੁੱਲ ਵੀਰ ਜੀ?
ਹਰਪ੍ਰੀਤ ਜੀ, ਇਹਦਾ ਮੁੱਲ ਇੱਕ ਲੱਖ ਵੀਹ ਹਜ਼ਾਰ ਜੀ।
ਅੱਛਾ, ਇਹ ਕਿੰਨੇ ਦੀ ਜੈਸ ਨੂੰ ਕਰੀਏ?
ਹਾਂਜੀ, ਕਰ ਦੋ ਅੱਗੇ ਵੀ ਤੁਸੀਂ ਆਪਣੀ ਮਰਜ਼ੀ ਕਰਦੇ।
ਦੇ ਦਈਏ ਹਿਸਾਬ ਨਾਲ ਹੀ ਗਏ, ਆਪ ਹੀ ਕਰ ਦੋ।
ਦੱਸੋ ਦੱਸੋ।
ਦਸ ਦੀ ਦੇ ਦਈਏ
ਚਲੋ ਦਸ ਦੀ ਦੇ ਦੇਣੇ,
ਕਿ ਪੰਜ ਦੀ ਦੇ ਦਈਏ?
ਇੱਕ ਪੰਜ ਦੀ ਹਾਂ ਨਾ ਹੋਊ ਹਰਪ੍ਰੀਤ ਜੀ,
ਫਿਰ ਪੂਰੇ ਲੱਖ ਦੀ ਜਾਣ ਦੋ, ਪੂਰੇ ਦੀ ਜਾਣ ਦੋ ਲੱਖ ਦੇ।
ਲੱਖ ਦੀ ਨਾ ਕਰੋ। ਚੰਗੀ ਝੋਟੀ ਮਤਲਬ ਬਹੁਤ ਵਧੀਆ, ਬਾਰਾਂ ਕਿਲੋ ਦੁੱਧ ਆ ਕੰਡੇ ਦਾ।
ਚਲੋ ਝੋਟੀ ਚੰਗੀ ਆ, ਲੱਖ ਰੁਪਈਆ ਵੀ ਚੰਗਾ ਹੀ ਦੇਣਾ ਕਿਸੇ ਨੇ ਤਾਈਓ ਫੇਰ ਹੀ ਜਾਨ।
ਹਾਂਜੀ, ਚਲੋ ਇੱਕ ਲੱਖ ਦੀ ਹਾਂ ਨਾ ਹੋਊਗੀ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ
ਤੇ ਆਹ ਗੱਭਣ ਜੇ,
ਹਾਂਜੀ, ਇਹ ਗੱਭਣ ਆ।
ਇਹ ਵੀ ਥੱਲਿਓਂ ਚੰਗੀ ਭਰੀ ਆ।
ਹਾਂਜੀ,
ਤੇ ਇਹਦੇ ਬਾਰੇ ਵੀ ਦੱਸ ਦਿਓ।
ਇਹਦੇ ਬਾਰੇ ਜੀ ਇਹ ਮਤਲਬ ਵੀਹ ਕਿਲੋ ਦੁੱਧ ਦਾ ਚੋਇਆ।
ਅੱਛਾ, ਇਹ ਤਾਂ ਸੂਆ ਚੋਇਆ ਤੁਸੀਂ।
ਹਾਂ, ਇਹਦਾ ਇਹ ਸੂਆ ਚੋਇਆ।
ਠੀਕ ਹੈ,
ਐਰਕਾ ਦੂਜੇ ਸੂਏ ਮਤਲਬ ਸੂਗੀ, ਤੀਜੇ ਲਾ ਲਓ, ਦੂਜੇ ਲਾ ਲਓ, ਉਹ ਆਪਣੀ ਸਮਝੇ ਜਿੱਦਾਂ ਮਰਜ਼ੀ ਲਾ ਲਓ।
ਠੀਕ ਹੈ, ਠੀਕ ਹੈ। ਹਾਂਜੀ, ਇਹ ਵੀ ਪਿਛਲੇ
ਇਹਦੀ ਹਾਈਟ ਜਿਹੜੀ ਹੈ ਮੀਡੀਅਮ ਹੈ, ਬਾਕੀ ਵੱਡੀਆਂ ਮੱਝਾਂ ਇਹਦੀ ਮੀਡੀਅਮ ਹੈ ਹਾਈਟ ਆ, ਪਰ ਦੁੱਧ ਨੂੰ ਖਰੀ ਆ, ਵੀਹ ਕਿਲੋ ਦੀ ਮਾਲਕਣ ਆ।
ਮੀਡੀਅਮ ਮਧਰੀ ਕੋਟੀ ਦੀ ਹੈ। ਹਾਂਜੀ, ਇਹ ਇਹ ਇੱਧਰ ਦੀ ਆ ਮੱਝ ਹਨਾ?
ਹਾਂਜੀ, ਇੱਧਰ ਦੀ ਮੱਝ ਆ।
ਇਹ ਇੱਧਰ ਦੀ ਆ ਮੱਝ।
ਹਾਂਜੀ,
ਤੇ ਆ ਬਾਕੀ ਪਿੱਠ ਦੇਖ ਸਕਦੇ ਥੱਲੇ ਹਵਾਨਾ ਉਹਨਾਂ ਗਾਣ ਅਜੇ ਦਿਨ ਖੜਦੀ ਆ।
ਅਜੇ ਦਸ ਦਿਨ ਨਹੀਂ ਸੁੰਦੀ ਜੀ,
ਤੋਰੀਆ ਫਿਰ ਇਹਨੂੰ ਵੀ।
ਅਜੇ ਦਸ ਦਿਨ ਨਹੀਂ ਹਰਪ੍ਰੀਤ ਜੀ ਇਹ ਸੁੰਦੀ। ਇਹ ਮਤਲਬ ਥੱਬੇ ਦਾ ਚੱਡਾ ਹੀ ਕਰਦੀ ਆ।
ਕਿੰਨਾ ਦੋ? ਅੱਛਾ, ਤੇ
ਹਾਂ, ਤੇ ਗੱਲਾਂ ਵਾਲਾ ਨਹੀਂ, ਵੀਹ ਕਿਲੋ ਦੁੱਧ ਦਿੰਦੀ ਹੈ। ਅਸੀਂ ਚੋਂਦੇ ਰਹੇ ਵੀਹ ਕਿਲੋ ਦੁੱਧ, ਐਰਕਾ ਵੱਧ ਵੀ ਦੇ ਸਕਦੀ ਆ।
ਅੱਛਾ, ਹੱਥੀਂ ਚੋਇਆ ਜਿਹੜਾ ਤੁਸੀਂ।
ਕੋਈ ਸੱਚ ਮੈਨੂੰ ਮਹਾਂ ਅਸੀਂ ਛੱਡੀ ਹੋਈ ਚਾਲੀ ਦਿਨ, ਸਾਨੂੰ ਪਤਾ ਹੀ ਨਹੀਂ ਮਤਲਬ ਹੋਈ, ਸਾਡੇ ਘਰ ਦੇ ਝੋਟੇ ਕੋਈ ਤੇ ਮਹਾਂ ਨੂੰ ਪਤਾ ਜੋ ਪਤਾ ਲੱਗਾ ਵੀ ਇਹਦੇ ਦਿਨ ਥੋੜੇ ਰਹਿੰਦੇ ਜਾਂਦੇ, ਚਾਲੀ ਦਿਨ ਪਹਿਲਾਂ ਛੱਡੀ ਜੋ।
ਅੱਛਾ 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 ਅੱਛਾ।
ਹਾਂ, ਇੰਨੀ ਮਿੱਠੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਹਾਂ, ਦੇਖ ਸਕਦੇ ਜੇ ਹੈਗੀ ਮੱਝ, ਚਲੋ ਦਰਮਿਆਨੇ ਜੇ ਕੱਦ ਦੀ ਹੈ, ਪਰ ਥੱਲਿਓਂ ਚੰਗੀ ਭਰਨ ਦੀ ਆ, ਜੇ ਭਰਨਾ ਆ ਜੇ ਇਹਨੇ ਥੱਲਿਓਂ। ਇਹਦਾ ਸੂਆ ਚੋਇਆ ਵੀਰ ਜੀ ਉਹਨਾਂ ਨੇ ਘਰੇ। ਬਾਕੀ ਉਨੀ ਕੀ ਆਪਾਂ ਖੁੱਡੇ 'ਚ ਵੀ ਫਰਕ ਲੱਗ ਸਕਦਾ ਤੇ ਬਾਕੀ ਥੱਲਿਓਂ ਉਸ ਤਰ੍ਹਾਂ ਚੰਗੀ ਬਣਨ ਦੀ ਹੈ। ਬਾਕੀ ਕੋਈ ਵੀਰ ਆਣ ਕੇ ਵੇਖ ਲੇ। ਇਹ ਇੱਧਰ ਦੀ ਮੱਝ ਜੰਮੀ ਪਲੀ ਆ। ਇੱਕ ਵਾਰੀ ਤੁਹਾਨੂੰ ਦੂਸਰੇ ਪਾਸੇ ਤੋਂ ਦਿਖਾ ਦਈਏ ਚੰਗੀ ਤਰ੍ਹਾਂ। ਆਹ ਦੇਖ ਸਕਦੇ ਜੀ, ਓਨੀ ਗਾਂਹ ਨੂੰ ਆ ਤੇ ਓਨੀ ਪਛਾਣ ਨੂੰ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਹਰਪ੍ਰੀਤ ਜੀ ਇਹਦਾ ਵੀ ਇੱਕ ਵੀ ਕਰਦੇ ਆ ਜੀ,
ਨਹੀਂ, ਇਹ ਇੱਕ ਵੀਹ ਵਾਲੀ ਨਹੀਂ ਜੇ ਫਿਰ ਗੱਭਣ ਆ ਜੇ।
ਪਰ ਦੁੱਧ ਨੂੰ ਚੰਗੀ ਆ ਨਾ। ਤੁਸੀਂ ਇਹਦੀ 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 ਸ਼ਕਲ ਕੱਢ ਲਿਓ, ਜਿਹੜੀ ਮਤਲਬ ਇਕੱਤੀ ਕਿਲੋ ਦੇ ਮੱਝ ਦਿੱਤੀ ਸੀ ਆਪਣੀ।
ਹਾਂਜੀ ਹਾਂਜੀ,
ਹਾਂ, ਉਹ ਸ਼ਕਲ ਵੇਖ ਲਓ ਇਦਾਂ ਦੀ, ਉਹ ਵੀ ਏਡੀ ਮੱਝ ਨਹੀਂ ਸੀ।
ਠੀਕ ਆ।
ਹਾਂ, ਬਹੁਤ ਮਤਲਬ ਦੁੱਧ ਦੀ ਗੱਲ ਮੱਝ ਮਤਲਬ ਕਹਿ ਸਕਦਾ ਵੀ ਨਹੀਂ ਇੰਨੀ ਸੋਹਣੀ ਨਹੀਂ, ਵੱਡੀ ਨਹੀਂ ਗੀ, ਰਾਜੀ ਨਹੀਂ ਗੀ, ਪਰ ਦੁੱਧ ਨੂੰ ਬਹੁਤ ਖਰੀ,
ਹਾਂਜੀ ਹਾਂਜੀ ਹਾਂਜੀ। ਇਹ ਆ ਵੀ ਜਿੰਨੇ ਦੁੱਧ ਚ ਆਉਣਾ ਵਾ ਉਹਦੇ ਲਈ ਆ, ਕਿਸੇ ਡੇਅਰੀ ਵਾਲੇ ਵੀਰ ਨੇ ਖੜਨੀ ਜਾਂ ਕਿਤੇ ਹਨਾ।
ਉਹਦੇ ਵਾਸਤੇ ਬਹੁਤ ਚੰਗੀ ਹੈ ਜੀ। ਬਾਕੀ ਮਿੱਠੀ ਵੀ ਆਪਾਂ ਬੱਚਾ ਮਰ ਜੇ ਉਦਾਂ ਹੀ ਮਿਲੂਗੀ ਤਾਪੀ ਦੀ।
ਠੀਕ ਹੈ ਜੀ।
ਹਾਂਜੀ, ਇਹ ਸੂਆ ਚੋਇਆ ਜੀ।
ਜੇ ਆਪਾਂ ਕਹਿ ਦਈਏ ਕਿ ਬਹੁਤੀ ਸ਼ੌਕੀਨ ਝੋਟੀ ਨਹੀਂ ਆ, ਪਰ ਦੁੱਧ ਨੂੰ ਚੰਗੀ ਆ, ਦੁੱਧ ਨੂੰ ਚੰਗੀ ਆ।
ਹਾਂ, ਸ਼ਕੀ ਸ਼ਕੀਨ ਨਹੀਂ ਜੀ। ਹਾਂਜੀ ਹਾਂਜੀ, ਜੇ ਸ਼ਕੀਨ ਹੁੰਦੀ ਫਿਰ ਡੇਢ ਦੀ ਵਿਕਣੀ ਹਰਪ੍ਰੀਤ ਜੀ।
ਕਿੰਨੇ ਦੀ ਫਿਰ? ਹਾਂਜੀ ਹਾਂਜੀ।
ਹਾਂਜੀ, ਇੱਕ ਪੰਦਰਾਂ ਦੀ ਕਰ ਦੋ ਹਰਪ੍ਰੀਤ ਜੀ,
ਕਿੰਨੇ ਦੀ ਕਰੀਏ ਜੱਸ ਨੂੰ? ਲੱਖੋਂ ਅੰਦਰ ਲਿਆਈਏ ਇਹਨੂੰ।
ਅੰਦਰ ਨਾ ਕਰੋ ਜਾਂ ਪੂਰੇ ਲੱਖ ਦੀ ਕਰ ਦੋ।
ਪੰਜ ਕਰ ਦਈਏ, ਪੂਰਾ ਪੰਜ ਕਰ ਦਈਏ ਅੰਦਰ, ਲੱਖੋਂ ਅੰਦਰ ਪੰਜ ਕਰ ਦਈਏ।
ਹੈਂ ਹਰਪ੍ਰੀਤ ਪਚਾਨਵੇਂ ਹਜ਼ਾਰ ਦੀ ਹਾਂ ਨਾ ਹੀ ਹੋਣੀ ਆ।
ਜੱਸ ਨੂੰ ਕਰ ਦੇ।
ਆਣ ਕੇ ਆਪਣਾ ਟਿੱਪ ਕੇ ਤੇ ਆਪਣੀ ਤਸੱਲੀ ਕਰਕੇ ਤੇ ਵੀਰ ਭਰਾ ਕੋਲ ਲੈ ਜੀ।
ਹਾਂਜੀ,
ਥਣਾ ਦੀ ਪਿੱਛੇ ਦੀ ਗਰੰਟੀ ਮੈਂ ਸੂਣ ਤੱਕ ਦਊਂਗਾ।
ਜੋ ਹੈਗਾ ਵੇਖ ਕੇ। ਅੱਛਾ, ਤੇ ਬਾਕੀ ਇੱਥੋਂ ਆਪਣਾ ਵੇਖ ਚਾਖ ਕੇ ਲੈ ਜੇ ਹਨਾ।
ਹਾਂਜੀ, ਪਿੱਛਾ ਮਾਰੇ ਦੀ। ਹਾਂ, ਥਣਾ ਨੂੰ ਆਪਣਾ ਚੈੱਕ ਕਰਕੇ ਲੈ ਜੀ, ਤੇ ਜੇ ਸੂਪੀ ਤੇ ਬਾਅਦ ਦਾ ਰੇਟ ਜਿਹੜਾ ਉਹ ਹੋਰ ਹੋਊਗਾ।
ਠੀਕ ਹੈ ਜੀ, ਫਿਰ ਉਹ ਬਾਅਦ ਚ ਵੱਖਰਾ ਹੋ ਜਾਏ।
ਹਾਂ, ਉਹ ਰੇਟ ਹੋਰ ਹੋਊ ਜੀ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਤੁਹਾਡੇ ਘਰੋਂ ਕੋਈ ਚੋ ਚਵਾ ਗਿਆ ਨਾ, ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਜੀ, ਟਿੱਪ ਕੇ ਪਾਸ ਕਰਕੇ ਲੈ ਕੇ ਜਾਵੇ।
ਠੀਕ ਹੈ ਜੀ। ਇੱਥੇ ਆਓ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਚੋ ਚਵਾ ਕੇ ਤਸੱਲੀਆਂ ਕਰਕੇ ਪੈਸੇ ਤੁਸੀਂ ਖਰਚਣੇ ਆ, ਜ਼ਿੰਮੇਵਾਰੀ ਵੀ ਤੁਹਾਡੀ ਆ ਸਾਰੀਆਂ ਚੀਜ਼ਾਂ ਵੇਖ ਕੇ ਖੜਨ ਦੀ।